ਤੁਸੀਂ ਕਹਿੰਦੇ ਸੀ ਈਵੀਐਮ 'ਚ ਗੜਬੜ ਹੁੰਦੀ ਹੈ, ਤੇ ਫਿਰ ਈਵੀਐਮ ਲਈ ਛੱਡ ਦਿਓ, ਫਿਰ ਕਹਿ ਦਿਓ ਕਿ ਹਾਂ ਅਸੀਂ ਈਵੀਐਮ ਨਾਲ ਨਹੀਂ ਚੋਣ ਕਰਾਉਣੀ, ਭਾਜਪਾ ਇੱਦਾਂ ਇੱਦਾਂ ਹੀ ਜਿਤਾ ਦਿਓ, ਪਰ ਤੁਸੀਂ ਚੋਣ ਲੜਨ ਜਾਂਦੇ ਹੋ ਨਾ।
ਜੀ। ਹੂੰ
ਤੇ ਇਸ ਲਈ ਆਮ ਆਦਮੀ ਪਾਰਟੀ ਤੇ ਸਵਾਲ ਹੈ ਕਿ ਤੁਸੀਂ ਕਹਿਣ ਨੂੰ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਸੀ, ਪਰ ਤੁਸੀਂ ਜਿਤਾ ਕੇ ਕਿਸੇ ਹੋਰ ਨੂੰ ਆ ਰਹੇ ਹੋ। ਕਿਹਦੇ ਲਈ ਜਾਂਦੇ ਹੋ? ਗੁਜਰਾਤ ਕਿਹਦੇ ਲਈ ਗਏ ਸੀ? ਜ਼ਮਾਨਤ ਜ਼ਬਤ ਇਹਨਾਂ ਦੀ ਹਿਮਾਚਲ 'ਚ ਵੀ ਹੋ ਗਈ ਸੀ ਤੇ ਇੱਥੇ ਵੀ ਹੋ ਗਈਆਂ।
ਜੀ।
ਪਰ ਪੰਜਾਬ ਦੇ ਪੈਸੇ ਦਾ ਹਿਸਾਬ ਕੌਣ ਦਊਗਾ, ਮੈਂ ਇਹ ਪੁੱਛਣਾ ਚਾਹੁੰਦਾ ਕੇਜਰੀਵਾਲ ਜੀ ਨੂੰ ਵੀ, ਭਗਵੰਤ ਮਾਨ ਜੀ ਨੂੰ, ਕਿ ਸਾਨੂੰ ਇਹ ਦੱਸ ਦਿਓ ਕਿ ਪੰਜਾਬ ਦੇ ਖਰਚੇ 'ਚੋਂ ਕਿੰਨਾ ਚੌਪਰ 'ਚ ਤੇਲ ਪਵਾਇਆ, ਕਿੰਨੀਆਂ ਨੂੰ ਰੋਟੀ ਖਵਾਈ, ਕਿੰਨੇ ਇਸ਼ਤਿਹਾਰ ਇੱਕ ਨੰਬਰ 'ਚ ਵੰਡੇ, ਕਿੰਨੇ ਦੋ ਨੰਬਰ 'ਚ ਖਰਚਾ ਹੋਇਆ।
ਹੂੰ ਜੀ। ਹੂੰ
ਪੰਜਾਬ ਜਾਣਨਾ ਚਾਹੁੰਦਾ, ਟੈਕਸ ਸਾਡਾ, ਪੈਸਾ ਸਾਡਾ। ਤੇ ਜੇਕਰ ਇਸੇ ਤਰ੍ਹਾਂ ਦੇ ਇਲੈਕਸ਼ਨ ਦੇ ਉਡਾਉਣ ਲਈ ਸੀ, ਫਿਰ ਪੰਜਾਬ ਪੁੱਛੂਗਾ ਕਿ ਭਾਈ ਇਹਦਾ ਹਿਸਾਬ ਅਗਲੀਆਂ ਚੋਣਾਂ 'ਚ ਸਾਨੂੰ ਦੇ ਦਿਓ।
ਹੂੰ ਗੱਲ ਵਿਸ਼ਲੇਸ਼ਣ ਦੀ ਹੈ, ਤੁਸੀਂ ਬਹੁਤ ਸਾਰੇ ਨੁਕਤਿਆਂ ਦੇ ਨਾਲ, ਫੈਕਟ ਦੇ ਨਾਲ ਸਮਝਾ ਦਿੱਤਾ। ਬਹੁਤ ਸਾਰੇ ਲੋਕ ਸੁਣਨ ਵਾਲੇ, ਖਾਸ ਕਰਕੇ ਨਾ ਅੱਜ ਕੱਲ੍ਹ ਆਮ ਆਦਮੀ ਪਾਰਟੀ ਸੋਸ਼ਲ ਮੀਡੀਆ ਤੇ ਬੜੀ ਐਕਟਿਵ ਹੈ, ਗਰਾਊਂਡ ਦੇ ਉੱਤੇ ਭਾਵੇਂ ਕਿੰਨੀ ਨਜ਼ਰ ਆਉਂਦੀ ਵੱਖਰੀ ਗੱਲ ਆ। ਉਹ ਇਹ ਕਹਿੰਦੇ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਕਿ ਇਹਨਾਂ ਨੂੰ ਕੱਲੀ ਆਪ ਕਿਉਂ ਦਿਖਦੀ ਹੈ, ਇਹਨਾਂ ਨੂੰ ਦੂਜੀਆਂ ਪਾਰਟੀਆਂ ਉਵੇਂ ਕਿਉਂ ਨਹੀਂ ਦਿਖਦੀਆਂ, ਦੂਜੇ ਵੀ ਤਾਂ ਵਿਗਿਆਪਨ ਦਿੰਦੇ ਆ। ਇੱਥੋਂ ਤੱਕ ਕਿ ਮੰਤਰੀ ਅਮਨ ਅਰੋੜਾ ਨੇ ਇੱਕ ਵਾਰੀ ਇਹ ਵੀ ਦਲੀਲ ਦੇ ਦਿੱਤੀ ਸੀ ਕਿ ਵਿਗਿਆਪਨ ਕਿਉਂ ਨਾ ਦਈਏ, ਚੰਗੇ ਕੰਮ ਕਰਾਂਗੇ, ਪੂਰੇ ਦੇਸ਼ ਨੂੰ ਦੱਸਾਂਗੇ ਕਿ ਆ ਚੰਗੇ ਕੰਮ ਕਰਦੇ ਆ।
ਨਹੀਂ, ਜਿੱਥੋਂ ਤੱਕ ਵਿਗਿਆਪਨ ਦੀ ਗੱਲ ਹੈ, ਵਿਗਿਆਪਨ ਤਾਂ ਫਿਰ ਲੋਕ ਹੁੰਦੇ ਨੇ।
ਜੀ ਜੀ।
ਭਗਵੰਤ ਮਾਨ ਜੀ ਕਹਿੰਦੇ ਮੈਂ ਇੱਥੋਂ ਦਿਲੋਂ ਬੋਲਦਾ, ਤੇ ਦਿਲਾਂ 'ਚ ਲੋਕਾਂ ਦੇ ਆਪਣੇ ਆਪ ਵਿਗਿਆਪਨ ਉਤਰ ਜਾਣਗੇ।
ਹੂੰ
ਟੰਗ ਕੇ ਥੋੜਾ ਕਿ ਬੱਸ ਦੇ ਮਗਰ ਪਹਿਲਾਂ ਚਰਨਜੀਤ ਚੰਨੀ ਟੰਗਿਆ ਸੀ, ਹੁਣ ਉਹਦੇ ਨਾਲ ਬੋਰਡ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਟੰਗ ਲਿਆ। ਬੋਰਡ ਬਦਲਿਆ ਨਾ, ਇਸ਼ਤਿਹਾਰ ਤਾਂ ਉਵੇਂ ਹੀ ਰਹੇ।
ਜੀ।
ਤਸਵੀਰਾਂ ਦੀ ਗੱਲਾਂ ਕਰਦੇ ਹੁੰਦੇ ਸੀ ਕਿ ਆਹ ਦੇਖ ਲਓ ਜੀ, ਭਾਂਡਿਆਂ ਤੇ ਵੀ ਆ ਗਏ, ਮਾਂਜ ਦਿਓ ਭਾਂਡੇ ਇਹਨਾਂ ਦੇ, ਹੈ ਨਾ ਜੀ।
ਜੀ ਜੀ
ਆ ਜੀ ਇਹ ਇਹਨਾਂ ਨੇ ਉਹਦੇ ਉੱਪਰ ਐਂਬੂਲੈਂਸਾਂ ਤੇ ਵੀ ਫੋਟੋ ਲਾ ਲਈ ਜੀ, ਆਹ ਸਾਈਕਲ ਦੀ ਟੋਕਰੀ ਤੇ ਵੀ ਬਾਦਲ ਟੰਗਿਆ ਜੀ, ਦੇਖੋ ਚੈਨ ਕਵਰ ਤੇ ਵੀ ਲੱਗਿਆ ਜੀ, ਆਹ ਕਿੱਟ ਨੇ ਜਿਹੜੀਆਂ ਕਰੋਨਾ ਕਿੱਟ ਉਹਦੇ ਉੱਪਰ ਜੀ ਆਪਣਾ ਕੈਪਟਨ ਅਮਰਿੰਦਰ ਲਾਇਆ ਜੀ।
ਜੀ ਜੀ। ਕੈਪੀਟਲ ਜੀ।
ਤੇ ਹੁਣ ਤੁਸੀਂ ਕੀ ਕਰ ਰਹੇ ਹੋ?
ਹੂੰ
ਲਿਫਾਫਿਆਂ ਤੇ ਵੀ, ਇਸ਼ਤਿਹਾਰਾਂ ਤੇ ਵੀ, ਹੈ ਨਾ, ਆਹ ਯਾਤਰਾ ਤੇ ਜਾਣ ਵਾਲੇ ਝੋਲਿਆਂ ਤੇ ਵੀ ਅੰਦਰ ਕਹਿੰਦੇ ਜੀ ਕੰਬਲ ਪਾਇਆ, ਸਰਾਣਾ ਪਾਇਆ, ਕੰਘੀ ਪਾਈ, ਛਤਰੀ ਪਾਈ, ਬੈਟਰੀ ਪਾਈ, ਤੇ ਉੱਪਰ ਫੋਟੋ ਮੁੱਖ ਮੰਤਰੀ ਭਗਵੰਤ ਮਾਨ ਦੀ ਲਾਈ।
ਹੂੰ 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 ਹੂੰ
ਮਤਲਬ ਕਿੱਥੇ ਤੱਕ ਆ ਗਏ ਆਪਾਂ, ਤੇ ਕਿਹੜਾ ਬਦਲਿਆ ਜੀ? ਇਹ ਪੈਸਾ ਇਸ ਕੰਮ ਲਈ ਆ। ਹਾਂ, ਦੂਸਰੀ ਗੱਲ ਇਹ ਬਿਲਕੁਲ ਹੈ ਕਿ ਜਿਹੜੀ ਦੂਜੀ ਪਾਰਟੀਆਂ ਦੀ ਗੱਲ ਆਉਂਦੀ ਹੈ, ਜੋ ਕੁਝ ਦਿਖਦਾ ਉਹ ਬਿਲਕੁਲ ਸਾਫ਼ ਨਹੀਂ ਹੁੰਦਾ।
ਜੀ।
ਇਸ ਮੌਕੇ ਸਾਨੂੰ ਦੇਖਿਆ ਕਿ ਤਿੰਨ ਸੂਬਿਆਂ 'ਚ ਭਾਜਪਾ ਜਿੱਤ ਗਈ, ਪਰ ਕਿਸੇ ਨੇ ਦੇਖਿਆ ਕਿ ਭਾਜਪਾ ਵੀ ਬਹੁਤ ਵੱਡੀ ਤਰ੍ਹਾਂ ਹਾਰੀ ਆ ਉੱਥੇ।
ਜੀ। ਹੂੰ ਜੀ।
ਆ ਮੇਰੇ ਕੋਲ ਅੰਕੜੇ ਪਏ ਨੇ ਜੀ, ਆ ਆ ਗਵਾਹੀ ਭਰਦੇ ਆ। ਮੱਧ ਪ੍ਰਦੇਸ਼ ਦੇ ਵਿੱਚ ਭਾਜਪਾ ਦੇ ਇਕੱਤੀ ਕੈਬਨਿਟ ਮੰਤਰੀਆਂ ਚੋਂ ਬਾਰਾਂ ਮੰਤਰੀ ਹਾਰ ਗਏ।
ਹੂੰ
ਸ਼ਿਵਰਾਜ ਚੌਹਾਨ ਦੀ ਕੈਬਨਿਟ 'ਚ ਇਕੱਤੀ ਸੀ, ਇਕੱਤੀਆਂ ਚੋਂ ਬਾਰਾਂ ਹਾਰੇ। ਇਸੇ ਤਰ੍ਹਾਂ ਇੱਕ ਕੇਂਦਰੀ ਮੰਤਰੀ ਵੀ ਹਾਰਿਆ ਮੱਧ ਪ੍ਰਦੇਸ਼ 'ਚ, ਜਦੋਂ ਕਿ ਸਰਕਾਰ ਭਾਜਪਾ ਦੀ ਹੈ ਉੱਥੇ।
ਜੀ ਜੀ।
ਹੋਰ ਛੱਡੋ, ਛੇ ਮੈਂਬਰ ਪਾਰਲੀਮੈਂਟ ਉਤਾਰੇ ਸੀ ਭਾਜਪਾ ਨੇ, ਦੋ ਹਾਰ ਗਏ ਉਹਨਾਂ ਦੇ।
ਹੂੰ
ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਅਸ਼ੋਕ ਗਹਿਲੋਤ ਦੇ ਪੱਚੀਆਂ ਚੋਂ ਸਤਾਰਾਂ ਮੰਤਰੀ ਹਾਰ ਗਏ। ਹੋਰ ਛੱਡੋ, ਸੱਤ ਐਮਪੀ ਭਾਜਪਾ ਨੇ ਉਤਾਰੇ ਸੀ, ਤਿੰਨ ਹਾਰ ਗਏ।
ਹੂੰ
ਹੈਂ, ਤੇਲੰਗਾਨਾ 'ਚ ਤਿੰਨ ਐਮਪੀ ਉਤਾਰੇ ਸੀ, ਤਿੰਨੇ ਹਾਰ ਗਏ।
ਹੂੰ
ਉਸੇ ਤਰ੍ਹਾਂ ਇਹਨਾਂ ਨੇ ਦੋ ਸੌ ਪੰਦਰਾਂ ਉਮੀਦਵਾਰ ਉਤਾਰੇ ਸੀ, ਆਮ ਆਦਮੀ ਪਾਰਟੀ ਨੇ ਦੋ ਸੌ ਪੰਦਰਾਂ ਹੀ ਹਾਰ ਗਏ।
ਹੂੰ
ਸੋ ਇਹ ਕਹਿਣਗੇ ਜੀ ਕੋਈ ਗੱਲ ਨਹੀਂ, ਬਾਕੀਆਂ ਦੇ ਵੀ ਹਾਰੇ, ਸਾਡੇ ਵੀ ਹਾਰੇ। ਪਰ ਸਵਾਲ ਇਹ ਨਹੀਂਗਾ ਕਿ ਤੁਸੀਂ ਕਿਉਂ ਹਾਰੇ, ਸਵਾਲ ਇਹ ਹੈ ਕਿ ਤੁਸੀਂ ਪੰਜਾਬ ਦੇ ਸਿਰ ਤੇ ਚੋਣ ਲੜਨ ਕਿਉਂ ਗਏ?
ਹੂੰ ਹੂੰ
ਪੰਜਾਬ ਦੇ ਪੈਸੇ ਸਿਰ ਤੇ ਪਾਰਟੀ ਲੜੇ ਨਾ, ਪਾਰਟੀ ਲੜ ਲਓ, ਬਾਕੀ ਪਾਰਟੀਆਂ ਵੀ ਲੜਦੀਆਂ।
ਜੀ। ਹੂੰ
ਅਕਾਲੀ ਦਲ ਵੀ ਕਦੇ ਰਾਸ਼ਟਰੀ ਪਾਰਟੀ ਕਹਿਣ ਨੂੰ ਸੁਖਬੀਰ ਬਾਦਲ ਰਾਸ਼ਟਰੀ ਪ੍ਰਧਾਨ ਨੇ, ਤੇ ਕਿੰਨਾ ਕੁ ਰਾਸ਼ਟਰ ਦੇ ਵਿੱਚ ਉਹਨਾਂ ਦੀ ਥਾਂ ਹੈ ਸਾਰਿਆਂ ਨੂੰ ਪਤਾ।
ਹੂੰ
ਪੰਜਾਬ ਇਹ ਬਚਾ ਲੈਣਾ ਅਕਾਲੀ ਦਲ ਬਹੁਤ ਹੈ।
ਜੀ।
ਪਰ ਇਸ ਲਈ ਆਮ ਆਦਮੀ ਪਾਰਟੀ ਇਸ ਗੱਲ ਦਾ ਜਵਾਬਦੇਹ ਹੈ ਕਿ ਤੁਸੀਂ ਪੰਜਾਬ ਦੇ ਪੈਸੇ ਤੇ ਕਿਵੇਂ ਇਸ਼ਤਿਹਾਰ ਖਰਚੇ, ਕਿਵੇਂ ਪ੍ਰਚਾਰ ਕੀਤਾ ਔਰ ਕਿਉਂ ਪੰਜਾਬ ਦੇ ਕੋਟੇ ਤੁਸੀਂ ਲੜਨਗੇ। ਇਹ ਪੰਜਾਬ ਪੁੱਛੂਗਾ ਔਰ ਹਿਸਾਬ ਇਹਨਾਂ ਨੂੰ ਦੇਣਾ ਪਊਗਾ। ਹੁਣ ਇਹ ਔਖੇ ਸਾਹ ਲੈ ਰਹੇ ਨੇ ਅੰਦਰ ਬੈਠ ਕੇ। ਇਹਨਾਂ ਨੂੰ ਇਸ ਗੱਲ ਦਾ ਫਿਕਰ ਹੈ ਕਿ ਪੰਚਾਇਤੀ ਚੋਣਾਂ ਹੁਣ ਕਰਾਈਏ ਕਿ ਨਾ ਕਰਾਈਏ, ਹੁਣ ਅਸੀਂ ਨਗਰ ਨਿਗਮ ਕਰਾਈਏ ਕਿ ਨਹੀਂ ਕਰਾਈਏ। ਤੇ ਇਹਨਾਂ ਦੇ ਸਲਾਹਕਾਰ ਪਤਾ ਵੀ ਕੀ ਸਲਾਹ ਦੇ ਰਿਹਾ?
ਜੀ।
ਉਹ ਕਹਿੰਦੇ ਜੀ ਆਪਾਂ ਇੱਕ ਪਿੰਡ ਦੇ ਵਿੱਚ, ਪਿੰਡ ਹੈਗਾ ਜੀ ਪੰਜ ਸੌ ਵੋਟਾਂ ਵਾਲਾ, ਸਰਪੰਚ ਦੇ ਦਾਅਵੇਦਾਰ ਆਮ ਆਦਮੀ ਪਾਰਟੀ ਦੇ ਨੇ ਪੰਜ, ਪਿੰਡ ਹੈਗਾ ਹਜ਼ਾਰ ਵੋਟ ਵਾਲਾ ਹੈ ਤੇ ਦਸ ਸਰਪੰਚ ਦੇ ਦਾਅਵੇਦਾਰ ਨੇ।
ਜੀ। ਜੀ।
ਕਹਿੰਦੇ ਜੀ ਦਸਾਂ ਨੂੰ ਰੱਖੀ ਰੱਖੋ, ਪੰਜਾਂ ਨੂੰ ਰੱਖੀ ਰੱਖੋ, ਇਹ ਸਾਰੇ ਆਪਾਂ ਨੂੰ ਲੋਕ ਸਭਾ 'ਚ ਵੋਟਾਂ ਪਾ ਦੇਣਗੇ, ਬਾਅਦ 'ਚੋਂ ਇੱਕ ਨੂੰ ਬਣਾ ਲਾਂਗੇ।
ਹੂੰ।
ਸੋ ਇਸ ਲਈ ਹੋ ਸਕਦਾ ਹੁਣ ਲੋਕ ਸਭਾ ਚੋਣਾਂ ਤੱਕ ਨਗਰ ਨਿਗਮ ਤੇ ਪੰਚਾਇਤੀ ਚੋਣਾਂ ਅੱਗੇ ਲੈ ਜਾਣ, ਕਿਉਂਕਿ ਇਹਨਾਂ ਨੂੰ ਡਰ ਲੱਗਦਾ ਕਿ ਉਹ ਇੱਥੇ ਤੱਕ ਅਸਰ ਨਾ ਆ ਜਾਵੇ।
ਫਿਰ ਉਹ ਬੱਤੀ ਦੰਦ ਕੀ ਕਰਨਗੇ ਜਿਹੜੇ ਬੱਤੀ ਦੰਦਾਂ 'ਚ ਸ਼ਬਦ ਨਿਕਲਦੇ ਆ ਵੀ ਤੇਰਾਂ ਜ਼ੀਰੋ ਨਾਲ ਜਾਂ ਚੌਦਾਂ ਜ਼ੀਰੋ ਨਾਲ ਸਫਾਇਆ ਹੋਣ ਵਾਲਾ?
ਬੱਤੀ ਦੰਦਾਂ ਵਾਲੇ ਇਸ ਧਰਤੀ ਤੇ ਕਈ ਆਏ ਤੇ ਕਈ ਗਏ।
ਹੂੰ।
ਜੇ ਬੱਤੀ ਦੰਦਾਂ ਵਾਲੀ ਕਹਾਣੀ ਹੁੰਦੀ ਤਾਂ ਇੰਦਰਾ ਕਦੇ ਨਾ ਹਾਰੀ ਹੁੰਦੀ, ਔਰੰਗਜ਼ੇਬ ਇਸ ਧਰਤੀ ਤੋਂ ਕਦੇ ਨਾ ਗਿਆ ਹੁੰਦਾ ਫਿਰ ਹੈਂ, ਫਿਰ ਤਾਂ ਅੰਗਰੇਜ਼ਾਂ ਦਾ ਰਾਜ ਸਦਾ ਹੀ ਰਹਿੰਦਾ।
ਜੀ।
ਸ਼ਕਤੀਆਂ ਨਾਲ ਨਹੀਂ, ਲੋਕਾਂ ਨਾਲ ਜਿੱਤਿਆ ਜਾਂਦਾ। ਸੋ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਹੁੰਦੇ ਸੀ ਕਿ ਲੋਕਾਂ ਨਾਲ ਹੀ ਆ ਸਾਰਾ ਕੁਝ, ਸੇ ਲੋਕ ਫੈਸਲਾ ਕਰਦੇ ਹੁੰਦੇ ਆ। ਲੋਕਾਂ ਦੇ ਮਨਾਂ ਚੋਂ ਜੇਕਰ ਉਤਰ ਗਏ ਫਿਰ ਤੁਸੀਂ ਸੱਤਾ ਤੋਂ ਵੀ ਉਤਰ ਜਾਓਗੇ।